ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ।
ਆ ਬਾਬਾ ਜੀ ਆ ਪਿਆ ਧਾਗਾ ਕੱਢ ਦੇ ਨਾਲ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ, ਜਿਨ੍ਹਾਂ ਵਿੱਚ 2 ਸੂਈਆਂ ਤੇ 2 ਗੱਭਣਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਦੋ ਗੱਬਣਾਂ ਜੀ।
ਅੱਜ 2 ਸੂਈਆਂ ਤੇ 2 ਗੱਭਣਾਂ ਵਾ ਨਾ? ਠੀਕ, ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ ਜਿਹੜੀ।
ਇਹ ਵੀਰ ਜੀ ਦੂਜੇ ਸੂਏ ਵੈੜ ਸੂਈ ਆ, ਇੱਥੋਂ ਆਪਣੇ ਪਿੰਡੋਂ ਲਈ ਜੇ।
ਅੱਛਾ,
ਇਹਨੂੰ ਸੂਈ ਨੂੰ 4 ਕੁ ਦਿਨ ਹੋ ਗਏ, 5 ਨਾੜੂ ਨਾਲ ਜੇ ਬੱਚੇ ਦਾ, ਵੱਛਾ ਜੇ ਦੇ ਮਗਰ।
ਬੱਚਾ ਕੀ ਮਗਰ? ਅੱਛਾ, ਮਗਰ ਇਹਦੇ ਬੱਚਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਹੁਣ ਇਹਦੇ ਥੱਲੇ ਵੀਰ ਜੀ 14 ਕੁ ਲੀਟਰ ਕੋਈ ਦੁੱਧ ਮੰਨ ਲਏ, ਕੋਈ ਬੋਲਾ ਮੰਨ ਲਏ, ਇੰਨਾ ਕੁ ਹੋਣਾ।
ਤਿਆਰ ਜਿਹੜਾ?
ਹਾਂਜੀ, ਪਹਿਲਾਂ ਨੇ 20 ਕੁ ਲੀਟਰ ਦੁੱਧ ਭਰਿਆ ਇੱਥੋਂ ਆਪਣੇ ਲਾਗੋਂ ਲਈ ਗੁਆਂਢੀਆਂ ਕੋਲੇ।
ਤੇ ਐਰਕੀ ਕਿੰਨਾ ਕੁ ਭਰੀ ਜਾਊਗੀ?
ਚਲੋ ਵੱਧ ਤੇ ਨਹੀਂ, 20 ਤੋਂ ਨਹੀਂ ਮਰਦੀ, ਬਾਕੀ ਜਾਤ ਕਾਤ ਵਾਲੀ ਆ ਤੇ ਬਰੀਡ ਬੜੀ ਆ, ਸਿਰਫ ਥੋੜਾ ਜਿਹਾ ਲਿੱਸਾ ਪਾਣਾ ਮਾੜਾ ਜਿਹਾ।
ਹਾਂਜੀ ਹਾਂਜੀ, ਸੋਹਣੀ ਆ ਉਤਰਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਥਣ ਥੁਣ ਬਹੁਤ ਵਧੀਆ ਬਣਾਉਂਦੀ ਆ, ਤੇ ਜੇ ਟਾਈਮ ਵੀ ਵੇਖ ਲਓ ਤੁਸੀਂ ਕਿੰਨਾ ਕੁ ਹੋਇਆ ਵਾ।
ਬਾਕੀ ਪੂਰੀ ਸਾਂਭੀ ਨਹੀਂ ਹੈ ਜਿੰਨੀ ਸਾਂਭ ਚਾਹੀਦੀ ਸੀ ਇਹਨੂੰ।
ਹਾਂਜੀ, ਥੋੜੀ ਲਿੱਸੀ ਆ, ਬਹੁਤਾ ਨਹੀਂ, ਚਲੋ 20 ਕੁ ਤੋਂ ਨਹੀਂ ਮਰਦੀ, 20 ਕੁ ਤਾਂ ਆਰਾਮ ਨਾਲ ਕਰੀ ਜਾਊਗੀ।
ਤੋਰੋ ਹਾਂ ਇੱਕ ਵਾਰੀ। 20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਇੱਕ ਮਿੰਟ ਰੋਕ ਦੋ ਵੀਰ ਜੀ ਇੱਥੇ। ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ।
ਬਰੀਡ ਤੇ ਵੇਖੋ ਕਿੱਦਾਂ ਅਗਲੀ ਹੈਗੀ।
ਚਲੋ ਲੈ ਜਾ ਫਿਰ।
ਚਲਾ ਮਗਰ ਇਹਦੇ ਵੀਰ ਜੀ ਵੱਛਾ ਜੇ, ਇਹ ਵੀ ਵਿਖਾਲ ਦੋ, ਨਾੜੂ ਨੂੜੂ ਇਹਦਾ ਨਾਲ ਕੇ ਵੱਛੇ ਦਾ ਜੇ।
ਠੀਕ ਹੈ।
ਹਾਂਜੀ,
ਉਹ ਅੱਛਾ, ਇਹ ਤਾਂ ਪਰਲੇ ਪਾਸੇ ਬੈਠਾ ਜਿਹੜਾ, ਤਾਜ਼ਾ ਹੀ ਆ ਬੱਚਾ ਜੀ।
ਤਾਜ਼ਾ ਹੀ ਬਿਲਕੁਲ ਆ, ਨਾੜੂ ਨਾਲ ਹੈ।
ਹਾਂ ਦੇਖ ਸਕਦੇ ਨਾੜੂ ਜਿਹੜਾ ਤਾਜ਼ਾ ਹੀ ਨਾਲ ਆ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀ ਹਾਂ ਨਾ ਵਾਲਾ ਹੀ ਕਰਨਾ, ਵੀ ਐਵੇਂ ਉਹ ਨਹੀਂ ਕੰਮ ਕਰਨਾ ਵੀ ਲੱਖ ਮੰਗ ਕੇ ਮੁੜ ਕੇ 50,000 ਦੀ ਦੇ ਦਈਏ।
ਠੀਕ ਆ।
55,000 ਤੋਂ 200 ਰੁਪਇਆ ਛੋਟ ਕਰਨਾ।
ਅੱਛਾ, 55,000 ਤੋਂ ਛੋਟ ਕਰ ਦੋਗੇ।
ਛੋਟ ਹੀ ਹਾਂਜੀ ਜਿਹੜੀ ਕਰਾਂਗੇ।
ਠੀਕ ਹੈ ਜੀ,
ਬਾਕੀ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ, ਇੰਨਾ ਕੁ ਦੁੱਧ 14 ਹੋ ਜੇ, 14.5, 15, 14 ਤੋਂ ਘਟਦਾ ਨਹੀਂ, ਵਧੇਗਾ ਬੱਚੇ ਦਾ ਪਾ ਕੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਗਾਂ ਗੱਭਣ ਜੇ?
ਇਹ ਵੀਰ ਜੀ ਗੱਭਣ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਘਰ ਵਾਲੇ ਦੇ ਵੀਰ ਜੀ ਆਂਦੇ ਆ ਵੀ ਪਹਿਲਾਂ ਥੱਲੇ 16-17 ਕਿਲੋ ਚੋਇਆ ਜੇ, ਅਸੀਂ ਕੋਈ ਗਰੰਟੀ ਨਹੀਂ ਦਿੰਦੇ, ਆਪਣੀ ਕੋਈ ਸਮਝ ਨਾ ਲਏ। ਦੇਣ ਇਹਨੇ 10 ਲੈ ਜਾਣੇ ਆ ਜੇ ਸ਼ਾਇਦ ਆਉਂਦਾ ਥਣਾ।
ਬਾਕੀ ਇਹ ਆ ਵੀ ਵੈੜ ਸੋਹਣੀ ਆ ਉਤਰਾ।
ਬਾਕੀ ਬਰੀਡ ਚੰਗੀ ਆ, ਜਰਸੀ ਆ
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਤੇ ਠੰਡੀ ਸੀਲ ਆ, ਕੋਈ ਲੱਤ ਨਹੀਂ ਲਾਉਂਦੀ ਇਦਾਂ ਹੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਦੇਣਾ ਜੇ ਇਹਨੇ ਕੋਈ ਹਫ਼ਤਾ 10 ਦਿਨ ਜਿਹਨੇ ਲੈ ਜਾਣੇ ਆ।
ਦਿਨ ਵੀਰ ਜੀ ਹਫ਼ਤਾ ਲੈ ਜੇ, 10 ਦਿਨ ਲੈ ਜੇ, ਬਾਕੀ ਆ ਵੀ ਰਾਜੀ ਰੂਜੀ ਚੰਗੀ ਆ।
ਇਹ ਸਾਂਭੀ ਚੰਗੀ ਆ, ਤਰ੍ਹਾਂ ਗੁੰਦਵੀਂ ਆ ਪੂਰੀ।
ਹਾਂਜੀ, ਬਾਕੀ ਇਹ ਢਲਾਂ ਢਾਲਾਂ ਬੜੀਆਂ, ਬਣੂਗੀ ਥੱਲਿਓਂ ਬੜੀ।
ਇਹਦਾ ਵੀ ਚਿਹਰਾ ਦੇਖ ਸਕਦੇ ਜੇ ਇੱਕ ਵਾਰੀ। ਲੈ ਜਾਓ ਜੀ।
ਬਾਕੀ ਠੰਡੀ ਠੁੰਡੀ ਐ ਨਹੀਂ ਵੀ ਲੱਤਾਂ ਲੁੱਤਾਂ ਮਾਰਨ ਵਾਲਾ ਕੋਈ ਕੰਮ ਨਹੀਂ ਹੈਗਾ।
ਠੀਕ ਹੈ। ਤੇ
ਬਣੂਗੀ ਆ ਵੇਖੋ ਪਛਾਣ ਨੂੰ ਸਾਰੀ ਢਿੱਲ ਬੜੀ ਆ।
ਇਹਦਾ ਮੁੱਲ ਫਿਰ?
ਇਹ ਵੀਰ ਜੀ ਚਲੋ ਕੋਈ ਸਾਂਭਣ ਵਾਲੀ ਹੁਣ ਕੇ 5-7 ਦਿਨ ਕਿਸੇ ਨੂੰ ਸਾਂਭਣੀ ਪੈਣੀ ਆ। ਤਿਆਰ ਤੇ ਵਛੀ ਤੁਹਾਨੂੰ ਪਤਾ ਕਿੰਨੇ ਦੀ ਵਿਕ ਜਾਣੀ ਆ।
ਹਾਂਜੀ।
ਇਹ ਵੀਰ ਜੀ ਹੁਣ ਜੱਸ ਨੂੰ 45,000 ਦੀ ਹੈ।
ਅੱਛਾ, 45,000 ਦੀ ਹੈ।
ਹਾਂਜੀ, ਉਹ ਚੋਂ ਛੋਟ ਛਾਟ ਕਰਦਾ।
ਠੀਕ ਹੈ ਜੀ।
ਬਾਕੀ ਛੋਟੀ ਨਹੀਂ ਜੋ ਵੇਖੋ ਉਸੇ ਗਾਂ ਜਿੱਡੀ ਆ, ਦੂਜੀ ਜਿੱਡੀ ਆ।
ਠੀਕ ਹੈ।
ਹਾਂਜੀ,
ਤੇ ਹੁਣ ਆ ਬੱਚੇ ਤੋਂ ਬਿਨਾਂ?
ਇਹ ਵੀਰ ਜੀ ਤੋਕੜ ਜੇ।
ਠੀਕ ਹੈ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਦੁੱਧ ਤੇ ਵੀਰ ਜੀ ਉੱਥੇ ਕੱਲ੍ਹ ਅਸੀਂ ਚੋ ਕੇ ਲਿਆਂਦੀ ਜੇ ਦੋ ਟਾਈਮ 9 ਕਿਲੋਆਂ ਦੇ ਲਾਗੇ ਬੰਨੇ ਹੈਗਾ ਸੀ।
ਅੱਛਾ।
ਇਹਨੇ ਸਾਡੇ ਕੋਲ ਆ ਕੇ ਕੱਲ੍ਹ ਦਾ ਪੱਠਿਆਂ ਨੂੰ ਮੂੰਹ ਨਹੀਂ ਲਾਇਆ, ਵੇਖੋ ਹੁਣੀ ਪੱਠੇ ਗਾੜੀ ਪਏ ਉਦਾਂ ਹੀ।
ਠੀਕ ਹੈ।
7 ਕਿਲੋ ਮੰਨ ਕੇ ਕੋਈ ਲੈ ਲੇ ਹੁਣ ਕਿਸੇ ਦੇ ਘਰ ਜਾ ਕੇ ਦਿਹਾੜੀ ਮਾਸਾ ਮੋਟਾ ਕਰਨਾ, ਇਹਨੇ ਘਟ ਵੀ ਸਕਦੀ ਜੇ।
ਠੀਕ ਹੈ ਜੀ।
ਹੁਣ 7 ਕਿਲੋ ਉਹ ਤੋਂ ਵਧੇਗਾ, ਘਟਦਾ ਨਹੀਂ, 7 ਮੰਨ ਕੇ ਕੋਈ ਲੈ ਲੇ।
ਤੋਰੋ ਫਿਰ ਇਹਨਾਂ ਨੂੰ।
ਬਾਕੀ ਸੀਲ ਸਾਲ ਬੜੀ ਆ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਮਾਸਾ ਕੁ ਭਾੜਾ ਪਾ ਲਓ, ਭਾਵੇਂ ਆਟਾ ਪਾ ਲਓ, ਜੋ ਮਰਜ਼ੀ ਤੇ ਬਹਿ ਜਾਓ ਥੱਲੇ।
ਠੀਕ ਹੈ ਜੀ। ਬਾਕੀ ਇਹਦਾ ਦੁੱਧ ਵੀ ਸੰਘਣਾ ਹੋਣਾ ਹੈ।
ਹਾਂਜੀ ਹਾਂਜੀ,
ਘਰ ਵਰਤਣ ਲਈ ਦੁੱਧ ਚੰਗਾ ਹੈ। ਹੁਣ ਸਟਾਲੇ ਸਟੂਲੇ ਚੱਲ ਪਏ, ਇਹਨਾਂ ਸਟਾਲਿਆਂ 'ਚ ਦੁੱਧ ਦੇਈ ਜਾਣਾ ਹੈ।
ਬਹੁਤਾ ਨਹੀਂ, ਚਲੋ 8-9 ਕਿਲੋ ਤੋਂ ਨਹੀਂ ਮਰਦੀ। ਇਹਨੇ ਪਾਣੀ ਪੀਣਾ, ਇਹਨੇ ਪਾਣੀ ਨੂੰ ਡਈ ਆ।
ਅਜੇ ਬੰਦ।
ਥੋੜੀ ਜਿਹੀ ਨਿੱਗਰ ਤੇ ਦੇ ਦੀ, ਉਹਦਾ ਚਵਾ ਚੂ ਬੜਾ। ਉਦਾਂ ਆਂਦੀ ਕੋਈ ਨਹੀਂ ਵੀ ਇਦਾਂ ਭਾਵੇਂ ਬੈਠੇ ਰਹੋ ਥੱਲੇ ਜਿੱਦਾਂ ਮਰਜ਼ੀ ਯਾਰ, ਠੰਡੀ ਸੀਲ ਆ।
ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ 20,000 ਤੋਂ 200 ਰੁਪਇਆ ਛੱਡ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ, ਬਾਕੀ ਇਹਨੂੰ ਅੱਜ ਕਿੰਨੀ ਤਰੀਕ ਹੋ ਗਈ? 30, 17 ਤਰੀਕ ਦਾ ਵੀਰ ਜੀ ਉਹਨਾਂ ਨੂੰ ਕਾਪੀ ਵਿਖਾਲੀ, ਇਹਨੂੰ ਟੀਕਾ ਵੀ ਭਰਾਇਆ ਗਿਆ।
ਹਾਂਜੀ। ਅੱਛਾ, 12-13 ਦਿਨ ਹੋ ਗਏ ਜੀ।
ਉਹ ਕਿਸੇ ਦੀ ਕਿਸਮਤ ਤੇ ਨਿਕਲੇ ਨਾ ਨਿਕਲੇ, ਵੀ ਟੀਕਾ ਇਹਨੂੰ 12-13 ਦਿਨ ਹੋ ਗਏ ਉਹਨਾਂ ਭਰਾਇਆ ਦੇ ਘਰ ਵਾਲਿਆਂ ਤੇ ਵੰਡ ਵੁੰਡਾਂ ਦੇ ਮਾੜਾ ਮੋਟਾ ਐਵੇਂ ਪਾਈਦਾ, ਨਹੀਂ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਮੱਝ ਵੀ ਗੱਭਣ ਜੇ?
ਇਹ ਮੱਝ ਵੀਰ ਜੀ ਤਿਆਰ ਹੀ ਆ, 2 ਦਿਨ ਲੈ ਜੇ, 4 ਲੈ ਜੇ, ਬਾਕੀ ਆ ਵੀ ਰਾਜੀ ਰੂਜੀ ਚੰਗੀ ਆ, ਖਾਂਦੀ ਖੁੰਦੀ ਕਿਸੇ ਨੇ ਚੰਗੀ ਜੇ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਗੱਭਣ ਆ, ਘਰਾਂ ਵਾਲੇ ਤੇ ਐਵੇਂ ਕਹਿ ਦਿੰਦੇ ਆ 15 ਕਿਲੋ 18 ਕਿਲੋ, ਅਸੀਂ ਨਹੀਂ ਕੋਈ ਗਰੰਟੀ ਦਿੰਦੇ। ਚਲੋ 10-12 ਤੋਂ ਨਹੀਂ ਮਰਦੀ ਆ, ਨਾ ਕਿਤੇ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ, 10-12 ਕਿਲੋ ਮੰਨ ਕੇ ਲੱਲੇ।
ਤੋਰੋ ਹਾਂ ਫਿਰ। ਕੋਈ 10 11 12 ਲੀਟਰ ਦੇ ਕਰੀਬ ਕਹਿੰਦੇ ਚਵਾ ਸਕਦੀ ਆ।
ਬਾਕੀ ਇਹ ਵੀ ਹੈ ਸੀਲ ਆ, ਥੋੜਾ ਜਿਹਾ ਤੁਹਾਡੇ ਕੋਲ ਕੈਮਰੇ ਕੋਲ ਡਰਦੀ ਆ ਉਦਾਂ,
ਥੋੜਾ ਡਰਦੀ ਆ ਸਾਡੇ ਕੋਲੋਂ।
ਭਾਵੇਂ ਏਦਾਂ ਥੱਲੇ ਬੈਠੇ ਰਹੋ, ਆਂਦੀ ਕੱਖ ਨਹੀਂ।
ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਆ। ਧਿਆਨ ਦੇਖ ਸਕਦੇ ਹੋ ਤਾਂ ਸਾਡੇ ਵੱਲ ਹੀ ਆ। ਆਜੋ ਲੈ ਆਓ।
ਬਾਕੀ ਇਹ ਵੀ ਥੱਲਿਓਂ ਵੀ ਚੰਗੀ ਆ, ਪਿੱਠ ਪੁੜਾ ਵੇਖੋ ਕਿੱਡਾ ਆ, ਸਿੰਗ ਵੀ ਛੋਟਾ ਆ। ਦਿਨ ਦੋ ਚਾਰ ਲੈ ਜਾਏਗੀ ਜੇ।
ਥਣ ਵੀ ਤੇ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਇਹ ਆ ਵੀ ਹੈਗੀ ਉਸ ਤਰ੍ਹਾਂ ਠੰਡੀ ਸੀਲ ਆ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਬਿਲਕੁਲ ਸੀਲ ਜਿਹਾ ਵੇਖੋ, ਗਾਈਆਂ ਵਾਲਾ ਹਿਸਾਬ ਜੇ, ਸਾਂਭੀ ਚੰਗੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਕੁ ਆ?
ਠੀਕ ਆ। ਮੁੱਲ ਨਾ ਵੀਰ ਜੀ ਕਰੀਏ ਵੀ ਦੇਣ ਲੈਣ ਵਾਲੇ ਕੰਮ ਹੀ ਆ।
ਕਿੰਨਾ ਕੁ?
62,000 ਚ ਛੋਟ ਛੱਪਾ ਕਰਦਾ।
ਅੱਛਾ, 62,000 ਚ ਛੋਟ ਕਰ ਦੋਗੇ ਇਹਦੀ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ,
ਹੈ ਕਿ ਰਾਜੀ ਆ, ਨਹੀਂ ਵੀ ਛੋਟੀ ਨਹੀਂ ਜੇ, ਬੜੀ ਵੱਡੀ ਮੱਝ ਆ, ਭਾਰੀ ਆ।
ਭਾਰੀ ਮੱਝ ਆ ਉਸ ਤਰ੍ਹਾਂ। ਤੇ ਆਹ ਦੇਖ ਸਕਦੇ। ਬਾਕੀ ਇਹ ਆ ਵੀ ਚਲੋ ਜਿਹੜੀਆਂ ਸੂਈਆਂ ਵਾ ਉਹ ਆਪਣੀ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ।
ਹਾਂਜੀ, ਬਾਕੀ ਆ ਵੀ ਹੈ ਬਣੂਗੀ ਪਛਾਣ ਉਰੇ ਜੇ ਦੋ ਚਾਰ ਦਿਨ ਕੱਢ ਗਈ ਨਾ, ਭਰਨੀ ਚੰਗੀ ਆ, ਰਾਜੀ ਆ, ਕੋਈ ਲਿੱਸੀ ਨਹੀਂ, ਸਾਂਭੀ ਚੰਗੀ ਆ ਕਿਸੇ ਨੇ।
ਚੰਗੀ ਭਰ ਜਾਣੀ ਹੈ ਇਹ ਵੀ। ਆਹ ਦੇਖ ਸਕਦੇ ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਬਿਲਕੁਲ।